ਜਿਹੜਾ ਸਾਡਾ ਛਿਆਹਠ ਕਿਲੋ ਅਫੀਮ ਰਿਕਵਰੀ ਵਾਲਾ ਕੇਸ ਸੀ, ਉਹ 'ਚ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਉਹਦੀ ਪ੍ਰੋਪਰ ਬੈਕਵਰਡ ਲਿੰਕੇਜ ਸਟੈਬਲਿਸ਼ ਕਰਦੇ ਹੋਏ ਫਾਜ਼ਿਲਕਾ ਪੁਲਿਸ ਦੀ ਟੀਮ ਝਾਰਖੰਡ ਗਈ ਸੀ ਤੇ ਉਹਨੂੰ ਉੱਥੇ ਬਹੁਤ ਵੱਡੀ ਸਫਲਤਾ ਹਾਸਲ ਹੋਈ, ਜਿੱਥੇ ਜਦੋਂ ਅ, ਜਿਹੜਾ ਛਿਆਹਠ ਕਿਲੋ ਦਾ ਸੋਰਸ ਸੀ ਬੰਦਾ by the name of Kamal Singh, resident of Gumla, Jharkhand, ਉਹਨੂੰ ਅਸੀਂ ਰਾਉਂਡ ਅਪ ਕਰਕੇ ਇੱਥੇ ਲੈ ਕੇ ਆਏ ਨੇ ਤੇ ਉਹਨੂੰ ਪ੍ਰੋਪਰ ਟ੍ਰਾਂਜ਼ਿਟ ਰਿਮਾਂਡ ਤੇ ਲੈ ਕੇ ਅਸੀਂ ਇੱਥੇ ਪਹੁੰਚੇ ਨੇ ਤੇ ਅੱਗੇ ਉਹਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਹੈ। ਇਹ ਜਿਹੜਾ ਜਿੰਨਾ ਵੀ ਕਨਸਾਈਨਮੈਂਟ ਸੀ ਛਿਆਹਠ ਕਿਲੋ ਦਾ, ਇਹ ਜਿਨ ਬੰਦਿਆਂ ਤੋਂ ਰਿਕਵਰ ਹੁਆ, ਉਹਦਾ ਮੇਨ ਸੋਰਸ ਇਹ ਕਮਲ ਖਾਨ ਹੀ ਸੀ। ਗੱਡੀਆਂ ਉੱਥੇ ਜਾਂਦੀ ਸੀ ਤੇ ਉਹ 'ਚ ਸਮਾਨ ਲੋਡ ਕਰਕੇ ਇੱਥੇ ਪੰਜਾਬ ਵੱਲ ਭੇਜਦਾ ਸੀ। ਸੋ ਬਿਗ ਫਿਸ਼ ਨੂੰ ਅਰੈਸਟ ਕਰਨ 'ਚ ਤੇ ਇੱਕ ਮੈਟੀਕੂਲਸ ਇਨਵੈਸਟੀਗੇਸ਼ਨ ਕਰਦੇ ਹੋਏ fazilka police ਝਾਰਖੰਡ ਸੇ ਮੇਨ ਮਾਸਟਰਮਾਈਂਡ ਨੂੰ ਫੜ ਕੇ ਇੱਥੇ ਫਾਜ਼ਿਲਕਾ ਲੈ ਕੇ ਆਈ ਹੈ। ਅੱਗੇ ਇਹਦੇ ਵੱਲੋਂ ਜਿਹੜੇ ਵੀ ਡਿਸਕਲੋਜ਼ਰਸ ਹੋਣਗੇ ਔਰ ਉਹਦੇ ਰਿਗਾਰਡਿੰਗ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਇਹਨਾਂ ਦੀ ਜਿਹੜੇ ਜਿਹੜੇ ਬੰਦੇ ਦੇ ਵੀ ਇਹਦੇ 'ਚ ਸ਼ਮੂਲੀਅਤ ਆਂਦੀ ਹੈ, ਉਹਦੇ ਸਾਰੇ ਐਸੈਟਸ ਆਪਾਂ ਫ੍ਰੀਜ਼ ਕਰਾਂਗੇ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਟ ਕਰਾਂਗੇ। ਪੁਲਿਸ ਦੀ ਇਹਦੇ ਵਿੱਚ ਬਹੁਤ ਮਿਹਨਤ ਹੋਈ ਹੈ ਤੇ ਉੱਥੇ ਜਾ ਕੇ ਬੰਦੇ ਨੂੰ ਆਈਡੈਂਟੀਫਾਈ ਕਰਨਾ, ਲੋਕੇਟ ਕਰਨਾ ਔਰ ਫੜ ਕੇ ਲੈ ਕੇ ਆਣਾ, ਇਹ ਇੱਕ ਬਹੁਤ ਵੱਡੀ, ਮੈਂ ਮੰਨਦੀ ਹਾਂ ਕਿ ਕਾਮਯਾਬੀ ਹੈ ਸਾਡੀ ਟੀਮ ਦੀ।
ਮੈਡਮ, ਇਹ ਆਦੀ ਖੁਦ ਹੀ ਖੇਤੀ ਕਰਦਾ ਸੀ ਉੱਥੇ ਜਿਹੜੀ smuggling?
This is yet to be verified ਜੀ, ਬਟ ਯੈਸ, ਇਹਦੀ ਪ੍ਰਾਪਰਟੀ ਸੀਗੀ ਉੱਥੇ ਔਰ ਉਹ ਐਜ਼ I said ਕਿ ਪ੍ਰੋਪਰ ਆਈਡੈਂਟੀਫਾਈ ਕਰਕੇ, ਰੈਵਨਿਊ ਰਿਕਾਰਡਸ ਲੈ ਕੇ ਅਸੀਂ ਅੱਗੇ ਕਾਰਵਾਈ ਕਰਾਂਗੇ। ਅੱਗੇ ਜਿਸ ਵੀ ਬੰਦੇ ਦਾ ਪੰਜਾਬ 'ਚ ਰੋਲ ਆਊਗਾ, ਜਿਹੜੇ ਇਹਨਾਂ ਕੋਲੋਂ ਸਮਾਨ ਲਿਆਂਦੇ ਸੀ, ਉਹਨਾਂ ਨੂੰ ਵੀ ਆਈਡੈਂਟੀਫਾਈ ਕਰਕੇ we'll put them behind.
Ma'am, ਲੱਗਦਾ ਕਿ ਵੱਡਾ ਨੈਟਵਰਕ ਹੈ ਜੀ ਪੰਜਾਬ ਦੇ ਅੰਦਰ ਚੱਲ ਰਿਹਾ ਜਿਹਨੂੰ ਕ੍ਰੈਕ ਕੀਤਾ ਗਿਆ?
देखिए, ये एक नेटवर्क क्रैक ਹੀ ਕੀਤਾ ਹੈ ਫਾਜ਼ਿਲਕਾ ਪੁਲਿਸ ਨੇ, ਕਿਉਂਕਿ ਇਤਨੀ ਵੱਡੀ ਇਹ ਰਿਕਵਰੀ ਹੈ। ਮੈਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ ਦਸ ਸਾਲਾਂ ਦੀ ਸਭ ਤੋਂ ਵੱਡੀ ਰਿਕਵਰੀ ਹੈ। ਸੋ ਮੇਨ ਮਾਸਟਰਮਾਈਂਡ ਤੱਕ, ਸੋਰਸ ਤੱਕ ਪਹੁੰਚ ਕੇ ਅਸੀਂ ਇਹਨੂੰ ਐਂਡ ਟੂ ਐਂਡ ਕ੍ਰੈਕ ਕੀਤਾ ਹੈ ਜੀ।
Thank you.